ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਲੁਧਿਆਣਾ ਦੇ ਫਿਸ਼ਰੀਜ਼ ਕਾਲਜ ਤੋਂ ਮੈਂ ਮੀਰਾ ਡੀ ਆਂਸਲ ਅੱਜ ਇਸ ਪ੍ਰੋਗਰਾਮ ਵਿੱਚ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ। ਪੰਜਾਬ ਵਿੱਚ ਮੱਛੀ ਪਾਲਣ ਦੇ ਟਿਕਾਊ ਵਿਕਾਸ ਲਈ ਯੂਨੀਵਰਸਿਟੀ ਵੱਲੋਂ ਪਿਛਲੇ ਬਾਰਾਂ ਸਾਲਾਂ ਤੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਵਿੱਚ ਮਿੱਠੇ ਪਾਣੀ ਵਿੱਚ ਪਾਲਣ ਵਾਲੀਆਂ ਰਿਵਾਇਤੀ ਤੌਰ ਤੇ ਕਾਰਪ ਮੱਛੀਆਂ ਹਨ ਅਤੇ ਕਾਰਪ ਮੱਛੀਆਂ ਦੀ ਵਿਭਿੰਨਤਾ ਲਈ ਜਿਹੜੀ ਹੈ ਪੰਗਾਸ ਮੱਛੀ ਪਾਲਣ ਕਿਵੇਂ ਕਰਨਾ ਹੈ, ਇਸ ਬਾਰੇ ਵੀ ਯੂਨੀਵਰਸਿਟੀ ਕੰਮ ਕਰ ਰਹੀ ਹੈ। ਮਿੱਠੇ ਪਾਣੀ ਦੇ ਨਾਲ ਨਾਲ ਪੰਜਾਬ ਵਿੱਚ ਜਿਹੜੇ ਦੱਖਣੀ ਪੱਛਮੀ ਜ਼ਿਲ੍ਹੇ ਨੇ, ਜਿਵੇਂ ਕਿ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ ਆਦਿ, ਇਹਦੇ ਵਿੱਚ ਸਾਡੇ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਖਾਰਾ ਵੀ ਹੈ। ਸੋ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਪੰਜਾਬ ਵਿੱਚ ਮਿੱਠੇ ਪਾਣੀ ਦੇ ਨਾਲ ਨਾਲ ਖਾਰਾ ਪਾਣੀ ਵੀ ਮਿਲਦਾ ਹੈ। ਸੋ ਅਸੀਂ ਮਿੱਠੇ ਪਾਣੀ ਦੀਆਂ ਮੱਛੀਆਂ ਦੇ ਨਾਲ ਨਾਲ ਖਾਰੇ ਪਾਣੀ ਦੀਆਂ ਜਿਹੜੀਆਂ ਸਾਡੇ ਕੋਲ ਕਿਸਮਾਂ ਹੈ, ਉਹ ਵੀ ਪਾਲ ਸਕਦੇ ਹਾਂ। ਸੋ ਇਸ ਦਿਸ਼ਾ ਵਿੱਚ ਯੂਨੀਵਰਸਿਟੀ ਨੇ ਕੁਝ ਵਿਸ਼ੇਸ਼ ਉਪਰਾਲੇ ਕੀਤੇ ਨੇ, ਜਿਸ ਦੇ ਸਦਕਾ ਤੁਸੀਂ ਕਹਿ ਸਕਦੇ ਹੋ ਕਿ ਪਿਛਲੇ ਪੰਜਾਂ ਸਾਲਾਂ ਤੋਂ ਜਿਹੜੇ ਖਾਰੇ ਪਾਣੀ ਨਾਲ ਪ੍ਰਭਾਵਿਤ ਇਲਾਕੇ ਸੀਗੇ, ਉਹਨਾਂ ਵਿੱਚ ਅੱਜ ਮੱਛੀ ਪਾਲਣ ਵੀ ਹੋ ਰਿਹਾ ਤੇ ਝੀਂਗਾ ਪਾਲਣ ਵੀ ਹੋ ਰਿਹਾ। ਉਹ ਜ਼ਮੀਨਾਂ ਜਿੱਥੇ ਜ਼ਮੀਨ ਹੇਠਲਾ ਪਾਣੀ ਖਾਰਾ ਸੀ ਤੇ ਉਹ ਪਾਣੀ ਜਿਹੜਾ ਮਨੁੱਖੀ ਵਰਤੋਂ ਨਹੀਂ ਆ ਰਿਹਾ ਸੀ, ਕੋਈ ਉਹਨੂੰ ਪੀ ਨਹੀਂ ਸੀ ਸਕਦਾ, ਪਸ਼ੂਆਂ ਦੇ ਵੀ ਕੰਮ ਨਹੀਂ ਆ ਰਿਹਾ ਸੀ, ਕਿਸੇ ਉਦਯੋਗ ਦੇ ਕੰਮ ਨਹੀਂ ਸੀ ਆ ਰਿਹਾ, ਅਸੀਂ ਫਸਲਾਂ ਨੂੰ ਸਿੰਚਾਈ ਲਈ ਨਹੀਂ ਸੀ ਵਰਤ ਸਕਦੇ, ਉੱਥੇ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕਰਕੇ ਨਹਿਰੀ ਸਿੰਚਾਈ ਦੀ ਜਿਹੜੀ ਸੁਵਿਧਾ ਦਿੱਤੀ ਗਈ ਤਾਂ ਕਿ ਕਿਸਾਨ ਵੀਰ ਆਪਣੀ ਖੇਤੀਬਾੜੀ ਜਾਰੀ ਰੱਖ ਸਕਣ। ਪਰ ਕੁਝ ਇਲਾਕੇ ਐਸੇ ਸੀ ਕਿ ਜਿੱਥੇ ਜ਼ਮੀਨ ਹੇਠਲਾ ਪਾਣੀ ਜਿਹੜਾ ਉੱਤੇ ਆ ਗਿਆ ਤੇ ਇਹਨਾਂ ਜ਼ਮੀਨਾਂ ਵਿੱਚ ਸੇਮ ਦੀ ਸਮੱਸਿਆ ਵੀ ਆ ਗਈ। ਸੋ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਖਾਰੇ ਪਾਣੀ ਦੇ ਨਾਲ ਨਾਲ ਸਮੇਸ ਸੇਮ ਦੀ ਸਮੱਸਿਆ ਨਾਲ ਵੀ ਕਹਿ ਕੋ ਉਹਨਾਂ ਦੇ ਡਬਲ ਮਾਰ ਹੋ ਗਈ। ਸੋ ਇਹਨਾਂ ਇਲਾਕਿਆਂ ਵਿੱਚ ਮੱਛੀ ਪਾਲਣ ਦੇ ਵਿਕਾਸ ਲਈ ਯੂਨੀਵਰਸਿਟੀ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ, ਜਿਸ ਵਿੱਚ ਹੁਣ ਜਿਹੜੇ ਘੱਟ ਖਾਰੇ ਪਾਣੀ ਨੇ, ਜਿਹੜੇ ਪੰਜ ਪੀਪੀਟੀ ਤੋਂ ਘੱਟ ਨੇ, ਉੱਥੇ ਸਾਡੇ ਕਿਸਾਨ ਵੀਰ ਜਿਹੜੇ ਨੇ ਉਹ ਮੱਛੀ ਪਾਲਣ ਦਾ ਕੰਮ ਕਰ ਰਹੇ ਨੇ, ਜਿਹਦੇ ਵਿੱਚ ਕਾਰਪ ਮੱਛੀਆਂ ਪਾਲੀਆਂ ਜਾ ਰਹੀਆਂ ਨੇ ਤੇ ਉਹ ਇੱਕ ਏਕੜ ਤੋਂ ਜਿਹੜੀ ਹੈ ਇੱਕ ਫਸਲ ਤੋਂ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਕਮਾ ਕੇ ਉਸ ਜ਼ਮੀਨ ਤੋਂ ਜਿੱਥੋਂ ਉਹਨਾਂ ਨੂੰ ਇੱਕ ਵੀ ਪੈਸਾ ਨਹੀਂ ਸੀ ਮਿਲਦਾ, ਅੱਜ ਚੋਖੀ ਕਮਾਈ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਉਹ ਜ਼ਮੀਨ ਸੀ ਜਿੱਥੇ ਕਿ ਖਾਰਾਪਨ ਜਿਹੜਾ ਹੈ ਪੰਜ ਪੀਪੀਟੀ ਤੋਂ ਵੱਧ ਸੀਗਾ, ਜਾਂ ਇਸ ਤਰ੍ਹਾਂ ਕਹਿ ਲਓ ਕਿ ਪਾਣੀ ਜ਼ਿਆਦਾ ਖਾਰਾ ਸੀ, ਉੱਥੇ ਦੇ ਕਿਸਾਨ ਵੀਰ ਅੱਜ ਝੀਂਗਾ ਪਾਲਣ ਕਰਕੇ ਨਾ ਵਿਸ਼ਵਾਸਯੋਗ ਜਿਹੜਾ ਹੈ ਮੁਨਾਫਾ ਕਮਾ ਰਹੇ ਨੇ। ਇਹਨਾਂ ਇਲਾਕਿਆਂ ਵਿੱਚ ਇੱਕ ਏਕੜ ਤੋਂ ਜਿਹੜਾ ਕਿਸਾਨ ਵੀਰ ਹੈਗਾ, ਚਾਰ ਮਹੀਨੇ ਦੀ ਝੀਂਗੇ ਦੀ ਫਸਲ ਕਰਕੇ ਚਾਰ ਤੋਂ ਪੰਜ ਲੱਖ ਰੁਪਏ ਦਾ ਸਾਰੇ ਖਰਚੇ ਕੱਢ ਕੇ ਸ਼ੁੱਧ ਮੁਨਾਫਾ ਕਮਾ ਰਿਹਾ ਹੈ। ਸੋ ਯੂਨੀਵਰਸਿਟੀ ਵੱਲੋਂ ਕੀਤੇ ਗਏ ਖੋਜੀ ਤੇ ਪ੍ਰਸਾਰ ਸੇਵਾਵਾਂ ਸਦਕਾ ਤੁਸੀਂ ਇਹ ਕਹਿ ਸਕਦੇ ਹੋ ਕਿ ਪਿਛਲੇ ਬਾਰਾਂ ਸਾਲਾਂ ਵਿੱਚ ਸਾਡੇ ਜਿਹੜੇ ਕਿਸਾਨ ਵੀਰ ਹੈਗੇ ਆ, ਉਹ ਉਹਨਾਂ ਕੋਲ ਇਹੋ ਜਿਹੀਆਂ ਤਕਨੀਕਾਂ ਉਪਲਬਧ ਨੇ ਜਿਹੜੇ ਉਹ ਆਪਣੀ ਜ਼ਮੀਨ ਤੋਂ ਇੱਕ ਲੱਖ ਤੋਂ ਲੈ ਕੇ ਪੰਜ ਲੱਖ ਰੁਪਈਆ ਜਿਹੜਾ ਇੱਕ ਏਕੜ ਤੋਂ ਸਾਰੇ ਖਰਚੇ ਕੱਢ ਕੇ ਸ਼ੁੱਧ ਮੁਨਾਫਾ ਕਮਾ ਸਕਦੇ ਹਨ, ਜਿਸ ਵਿੱਚ ਕਾਰਪ ਮੱਛੀ ਪਾਲਣ ਹੈਗਾ। ਜੇ ਕਿਸਾਨ ਵੀਰ ਕਾਰਪ ਮੱਛੀ ਪਾਲਣ ਮਿੱਠੇ ਪਾਣੀ ਵਿੱਚ ਕਰਦਾ ਹੈ ਤਾਂ ਇੱਕ ਏਕੜ ਤੋਂ ਇੱਕ ਲੱਖ ਰੁਪਏ ਦਾ ਸ਼ੁੱਧ ਮੁਨਾਫਾ ਕਮਾ ਸਕਦਾ ਹੈ। ਜੇ ਉਹ ਪੰਗਾਸ ਮੱਛੀ ਪਾਲਣ ਕਰਦਾ ਹੈ ਤਾਂ ਇੱਕ ਏਕੜ ਚੋਂ ਉਹ ਦੋ ਤੋਂ ਢਾਈ ਲੱਖ ਰੁਪਈਆ ਕਮਾ ਸਕਦਾ ਹੈ ਤੇ ਜੇ ਉਹ ਝੀਂਗਾ ਪਾਲਣ ਕਰਦਾ ਹੈ ਤਾਂ ਇੱਕ ਏਕੜ ਚੋਂ ਚਾਰ ਮਹੀਨਿਆਂ ਦੇ ਵਿੱਚ ਹੀ ਸਿਰਫ ਤਿੰਨ ਤੋਂ ਚਾਰ ਕੀ ਛੇ ਲੱਖ ਤੱਕ ਰੁਪਈਏ ਵੀ ਕਮਾ ਸਕਦਾ ਹੈ, ਜੇ ਉਹ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੂੰ ਪੂਰੀ ਤਰ੍ਹਾਂ ਮੰਨਦਾ ਹੈ।
ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਹਾਂ। ਅਸੀਂ ਆਪਣੇ ਪਿੰਡ ਤੋਂ ਲਗਭਗ ਪੈਂਤੀ ਕਿਲੋਮੀਟਰ ਇੱਕ ਸਾਈਡ 'ਤੇ ਆ ਕੇ, ਜਿੱਥੇ ਕਿ ਖਾਰਾ ਪਾਣੀ ਸਾਨੂੰ ਮਿਲਿਆ, ਅਸੀਂ ਉੱਥੇ ਆ ਕੇ ਝੀਂਗਾ ਪਾਲਣ ਦਾ ਕੰਮ ਸ਼ੁਰੂ ਕੀਤਾ। ਮੈਂ ਬਾਹਰ ਜਾਣ ਵਾਸਤੇ ਸੋਚਿਆ, ਪਰ ਉਸ ਤੋਂ ਬਾਅਦ ਜਦੋਂ ਸਾਨੂੰ ਝੀਂਗੇ ਬਾਰੇ ਜਾਣਕਾਰੀ ਮਿਲੀ ਤਾਂ ਅਸੀਂ ਸੋਚਿਆ ਵੀ ਆਪਣੇ ਪੰਜਾਬ ਨੂੰ ਖੁਸ਼ਹਾਲ ਕਰਨ ਲਈ ਸਾਨੂੰ ਇੱਥੇ ਰਹਿ ਕੇ ਵੀ ਕੰਮ ਕਰਨਾ ਚਾਹੀਦਾ ਹੈ, ਤਾਂ ਅਸੀਂ ਦੇਸ਼ ਦੀ ਵਿਕਾਸ ਵਿੱਚ ਹਿੱਸਾ ਪਾ ਸਕੀਏ। ਉਸ ਤੋਂ ਬਾਅਦ ਅਸੀਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੀ ਟੀਮ ਨੂੰ ਸੰਪਰਕ ਵਿੱਚ ਆਏ। ਉਹਨਾਂ ਨਾਲ ਅਸੀਂ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਇਹਦੇ ਬਾਰੇ ਹੋਰ ਚੰਗੀ ਤਰ੍ਹਾਂ ਜਾਣਕਾਰੀ ਮਿਲੀ। ਅਸੀਂ ਸਾਰੀ ਜਾਣਕਾਰੀ ਇਕੱਠੀ ਕਰਕੇ ਠੇਕੇ ਉੱਪਰ, ਪਟੇਨਾਮੇ ਉੱਪਰ ਅਸੀਂ ਨੇ ਲਗਭਗ ਤਿੰਨ ਕਿੱਲੇ ਜ਼ਮੀਨ ਦੇ ਪੰਜ ਸਾਲਾਂ ਲਈ ਠੇਕੇ ਉੱਪਰ ਲਏ। ਉਸ ਤੋਂ ਬਾਅਦ ਅਸੀਂ ਝੀਂਗੇ ਦਾ ਕੰਮ ਸ਼ੁਰੂ ਕੀਤਾ। ਝੀਂਗੇ ਦਾ ਕੰਮ ਸ਼ੁਰੂ ਕਰਨ ਦੇ ਵਿੱਚ ਸਾਨੂੰ ਸਟ ਕੋਈ ਜ਼ਿਆਦਾ ਸਮੱਸਿਆਵਾਂ ਨਹੀਂ ਆਈਆਂ। ਇੱਕ ਬਹੁਤ ਹੀ ਸਰਲ ਅਤੇ ਚੰਗਾ ਕੰਮ ਹੈ ਜੇਕਰ ਇਹਨੂੰ ਤੁਸੀਂ ਧਿਆਨ ਨਾਲ ਕਰ ਰਹੇ ਹੋ। ਇਹਦੀ ਮੈਨੇਜਮੈਂਟ ਕਰਨੀ ਸਭ ਤੋਂ ਜ਼ਰੂਰੀ ਹੈ। ਇਸ ਤੋਂ ਬਗੈਰ ਬਾਇਓ ਸਿਕਿਉਰਿਟੀ ਦਾ ਤੁਹਾਨੂੰ ਧਿਆਨ ਰੱਖਣਾ ਜ਼ਰੂਰੀ ਹੈ। ਫੀਡ ਮੈਨੇਜਮੈਂਟ, ਇਹ ਜੋ ਮੁੱਢਲੀਆਂ ਇਹਦੀਆਂ ਚੀਜ਼ਾਂ ਹਨ, ਇਹਨਾਂ ਨੂੰ ਜਿੰਨਾ ਵੀ ਤੁਸੀਂ ਆਪਦੇ ਆਪ 'ਤੇ ਚੰਗੀ ਤਰ੍ਹਾਂ ਲਾਗੂ ਕਰੋਗੇ, ਤੁਸੀਂ ਵੱਧ ਤੋਂ ਵੱਧ ਅਤੇ ਚੰਗਾ ਮੁਨਾਫਾ ਘੱਟ ਖਰਚੇ ਨਾਲ ਲੈ ਸਕਦੇ ਹੋ। ਇਸ ਤੋਂ ਬਿਨਾਂ ਇਹਦੇ ਜਿਹੜੇ ਵਪਾਰ ਵਪਾਰੀਕਰਨ ਹੈ, ਉਸ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ। ਇਹਦੀ ਜਦੋਂ ਵੀ ਤੁਹਾਨੂੰ ਜ਼ਰੂਰਤ ਹੈ, ਜੇਕਰ ਕੋਈ ਤੁਹਾਨੂੰ ਵਪਾਰੀ ਨਹੀਂ ਵੀ ਖਰੀਦ ਰਿਹਾ, ਵਪਾਰੀ ਥੋੜ੍ਹੇ ਦਿਨਾਂ ਲਈ ਰੋਕਣ ਲਈ ਜਾਂ ਕੋਈ ਹੋਰ ਕੋਈ ਢੰਗ ਅਪਣਾ ਰਿਹਾ ਹੈ, ਤਾਂ ਤੁਸੀਂ ਕਦੋਂ ਵੀ ਆਪਣਾ ਮਾਲ ਦਿੱਲੀ ਲਿਜਾ ਕੇ ਚੰਗੇ ਮੁਨਾਫੇ ਨਾਲ ਵੇਚ ਸਕਦੇ ਹੋ। ਇੱਕ ਪੰਜਾਬ ਦੇ ਨੌਜਵਾਨਾਂ ਲਈ ਇੱਕ ਬਹੁਤ ਵਧੀਆ ਲਾਹੇਵੰਦ ਸਾਧਨ ਹੈ। ਇਸ ਦੀ ਸਭ ਤੋਂ ਵੱਡਾ ਜੋ ਬੈਨੀਫਿਟ ਹੈ, ਉਹ ਅਸੀਂ ਕਹਿ ਸਕਦੇ ਹਾਂ ਇਹ ਲਗਭਗ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦਿਨਾਂ ਦੀ ਖੇਤੀ ਹੈ, ਜੋ ਬਹੁਤ ਸਹਾਇਕ ਹੈ ਆਪਣੇ ਲਈ। ਅਤੇ ਬਾਕੀ ਟਾਈਮ ਦੇ ਵਿੱਚ ਅਸੀਂ ਆਪਣੇ ਆਪ ਦੇ ਹੋਰ ਜੋ ਕੰਮ ਨੇ ਉਹਨਾਂ ਨੂੰ ਵੀ ਧਿਆਨ 'ਚ ਦੇਖ ਸਕਦੇ ਹਾਂ। ਇਹਦੇ ਨਾਲ ਨਾਲ ਆਪਾਂ ਕੋਈ ਹੋਰ ਕੰਮ ਵੀ ਕਰ ਸਕਦੇ ਹਾਂ, ਪਰ ਪਰੰਤੂ ਜਿੰਨਾ ਟਾਈਮ ਅਸੀਂ ਇਹ ਝੀਂਗੇ ਦਾ ਕੰਮ ਕਰ ਕਰਨਾ ਹੈ, ਓਨਾ ਟਾਈਮ ਸਾਨੂੰ ਇਹਦੇ ਉੱਪਰ ਹੀ ਆਪਣਾ ਪੂਰਾ ਫੋਕਸ ਕਰਨਾ ਚਾਹੀਦਾ ਹੈ। ਪੰਜਾਬ ਦੀ ਖਾਰੇ ਪਾਣੀ ਦੀ ਧਰਤੀ ਦਾ ਇੱਕ ਪਰਸੈਂਟ ਹਿੱਸਾ ਵੀ ਝੀਂਗੇ ਪਾਲਕਾਂ ਦੁਆਰਾ ਵਰਤਿਆ ਜਾਵੇ ਤਾਂ ਹੋ ਸਕਦਾ ਹੈ ਪੰਜਾਬ ਇੱਕ ਬਹੁਤ ਚੰਗੀਆਂ ਬੁਲੰਦੀਆਂ ਤੱਕ ਜਾ ਸਕਦਾ ਹੈ ਅਤੇ ਪੰਜਾਬ ਦੇ ਕਿਸਾਨੀ ਨੂੰ ਚੰਗਾ ਲਾਭ ਵੀ ਮਿਲ ਸਕਦਾ ਹੈ ਅਤੇ ਇੱਕ ਆਉਣ ਵਾਲਾ ਚੰਗਾ ਭਵਿੱਖ ਸਾਡੇ ਦੇਸ਼ ਦਾ ਵੀ ਹੋ ਸਕਦਾ ਹੈ।
ਮੈਂ ਡਾਕਟਰ ਪ੍ਰਭਜੀਤ ਸਿੰਘ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਕਾਲਜ ਆਫ ਫਿਸ਼ਰੀਜ਼ 'ਚ ਬਤੌਰ ਸਹਾਇਕ ਪ੍ਰੋਫੈਸਰ ਕੰਮ ਕਰ ਰਿਹਾ ਤੇ ਮੈਂ ਅੱਜ ਤੁਹਾਡੇ ਰੂਬਰੂ ਹੋ ਕੇ ਪੰਜਾਬ ਦੇ ਕਿਸਾਨਾਂ ਨੂੰ ਝੀਂਗਾ ਮੱਛੀ ਪਾਲਣ ਬਾਰੇ ਗਿਆਨ ਦੇਣਾ ਚਾਹੁੰਦਾ। ਜੇ ਆਪਾਂ ਗੱਲ ਕਰੀਏ ਝੀਂਗਾ ਮੱਛੀ ਪਾਲਣ ਦੀ, ਪਹਿਲਾ ਗੱਲ ਇਹ ਹੈ ਕਿ ਇੱਕ ਬਹੁਤ ਹੀ ਸੰਵੇਦਨਸ਼ੀਲ ਪ੍ਰਾਣੀ ਹੈ ਤੇ ਬਹੁਤ ਹੀ ਸੈਂਸਿਟਿਵ ਪ੍ਰਾਣੀ ਹੈ, ਜਿਹਨੂੰ ਆਪਾਂ ਬਾਇਓਸਿਕਿਉਰਿਟੀ, ਸਟ੍ਰਿਕਟ ਬਾਇਓਸਿਕਿਉਰਿਟੀ, ਉਹ ਤੋਂ ਇਲਾਵਾ ਬੈਸਟ ਮੈਨੇਜਮੈਂਟ ਪ੍ਰੈਕਟਿਸਿਸ ਨੂੰ ਫਾਲੋ ਕਰਕੇ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਪਹਿਲੀ ਗੱਲ ਆਉਂਦੀ ਹੈ ਕਿ ਚੁਣੌਤੀਆਂ ਸਾਡੇ ਕੋਲ ਕੀ ਕੀ ਨੇ। ਚੁਣੌਤੀਆਂ ਸਾਡੇ ਕੋਲ ਇਸ ਕਿੱਤੇ ਨੂੰ ਕਰਨ ਵਾਸਤੇ ਤਾਂ ਹੀ ਪੈਦਾ ਹੋਣਗੀਆਂ ਜੇ ਜਿਹੜਾ ਸਾਡਾ ਪ੍ਰੋਟੋਕਾਲ, ਸਾਨੂੰ ਸਟੈਂਡਰਡਾਈਜ਼ ਪ੍ਰੋਟੋਕਾਲ ਹੈ ਸਾਡਾ ਜਿਹੜਾ ਬੈਸਟ ਮੈਨੇਜਮੈਂਟ ਪ੍ਰੈਕਟਿਸਿਸ ਦਾ ਬਾਇਓਸਿਕਿਉਰਿਟੀ ਹੈ, ਉਹ ਤੋਂ ਅਣਗਹਿਲੀ ਕਰਾਂਗੇ, ਉਹਨੂੰ ਸਟ੍ਰਿਕਟਲੀ ਫਾਲੋ ਨਹੀਂ ਕਰਾਂਗੇ ਤਾਂ ਸਾਡੇ ਕੋਲ ਚੁਣੌਤੀਆਂ ਆਉਣਗੀਆਂ। ਸਾਡੇ ਪੰਜਾਬ 'ਚ ਕਈ ਇਹ ਇੰਨੇ ਫਾਰਮਰ ਇਹੋ ਜਿਹੇ ਵੀ ਹਨ ਜਿਨ੍ਹਾਂ ਨੇ ਸਫਲਤਾਪੂਰਵਕ ਆਪਣੇ ਬਿਨਾਂ ਕਿਸੇ ਪ੍ਰੋਬਲਮ ਤੋਂ ਆਪਣੇ ਝੀਂਗਾ ਹਾਰਵੈਸਟ ਕੀਤਾ। ਸ਼ੁਰੂਆਤ ਹੈ, ਜੇ ਆਪਾਂ ਝੀਂਗਾ ਪਾਲਣ ਦਾ ਫਾਰਮ ਸ਼ੁਰੂ ਕਰਨਾ ਤਾਂ ਸਾਨੂੰ ਲੋੜ ਕਿਸ ਚੀਜ਼ ਦੀ ਹੈ? ਲੋੜ ਸਾਨੂੰ ਇੱਕ ਉਹੋ ਜਿਹੇ ਪਾਣੀ ਦੀ ਹੈ ਜਿਹੜਾ ਖਾਰਾ ਹੋਵੇ। ਹੋਰ ਦੱਸਦਾ, ਕਈ ਵਾਰ ਫਾਰਮਰ ਇਹ ਸੋਚ ਲੈਂਦਾ ਕਿ ਬਸ ਜੀ ਪਾਣੀ ਖਾਰਾ ਹੋਣ ਨਾਲ ਤੇ ਅਸੀਂ ਝੀਂਗਾ ਪਾਲ ਸਕਦੇ ਹਾਂ। ਇਕੱਲੇ ਖਾਰੇ ਪਾਣੀ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਡਾ ਝੀਂਗਾ ਪਾਲਣ ਜਿਹੜਾ ਹੈ ਉਸ ਪਾਣੀ 'ਚ ਹੋ ਸਕਦਾ ਹੈ। ਹੋਰ ਬਹੁਤ ਜ਼ਿਆਦਾ ਪੈਰਾਮੀਟਰਸ ਨੇ ਜਿਹੜੇ ਆਪਣੇ ਝੀਂਗੇ, ਜਿਹਨੂੰ ਸ਼ਰਿੰਪ ਵੀ ਅਸਾਂ ਅਸੀਂ ਕਹਿੰਦੇ ਆ, ਉਹਦੇ ਲਈ ਇੰਪੋਰਟੈਂਟ ਨੇ। ਉਹਦੇ ਲਈ ਪੈਰਾਮੀਟਰਸ ਕਿਹੜੇ ਨੇ? ਕਿਉਂਕਿ ਬੇਸਿਕਲੀ ਜਿਹੜਾ ਇਹ ਪ੍ਰਾਣੀ ਹੈ, ਇਹ ਬ੍ਰੈਕਿਸ਼ ਵਾਟਰ ਪ੍ਰਾਣੀ ਹੈ ਤੇ ਉਹ ਜਿਹੜੇ ਬ੍ਰੈਕਿਸ਼ ਵਾਟਰ ਦੇ, ਸਾਡਾ ਪਾਣੀ ਹੇਠਲੀ ਜ਼ਮੀਨ ਥੱਲੋਂ ਆਉਂਦਾ, ਜਿਹਨੂੰ ਅਸੀਂ ਇਨਲੈਂਡ ਸਲਾਈਨ ਵਾਟਰ ਕਹਿੰਦੇ। ਇਹਦੇ ਪੈਰਾਮੀਟਰ ਤੇ ਬ੍ਰੈਕਿਸ਼ ਵਾਟਰ ਦੇ ਪੈਰਾਮੀਟਰ ਡਿਫਰੈਂਟ ਨੇ। ਇਸ ਕਰਕੇ ਜਿਹੜਾ ਵੀ ਕੋਈ ਫਾਰਮਰ ਸ਼ਰਿੰਪ ਫਾਰਮਿੰਗ ਕਰਨਾ ਚਾਹੁੰਦਾ, ਉਹਨੂੰ ਪਹਿਲੇ ਪਾਣੀ ਦਾ ਸੈਂਪਲ ਸਾਡੀ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਤੋਂ ਚੈੱਕ ਕਰਾਉਣਾ ਪਏਗਾ ਤੇ ਉਹਦੇ ਪੈਰਾਮੀਟਰਸ ਨੇ ਜਿਹੜੇ ਸਾਨੂੰ ਦੇਖਣੇ ਪੈਣਗੇ। ਫੋਰ ਐਗਜ਼ਾਮਪਲ, ਉਹਦਾ ਜਿਹੜਾ ਖਾਰਾ ਪਾਣੀ ਪੰਜ ਪੀਪੀਟੀ ਤੋਂ ਉੱਪਰ ਹੋਵੇ, ਫਿਰ ਉਹਦੀ ਐਲਕਲਿਨਿਟੀ ਹੈ ਜਿਹੜੀ ਡੇਢ ਸੌ ਤੋਂ ਦੋ ਸੌ ਢਾਈ ਸੌ ਤੱਕ ਜਿਹੜੀ ਆਪਟੀਮਮ ਐਲਕਲਿਨਿਟੀ ਹੈ, ਉਹਦੇ ਉੱਪਰ ਜੇ ਐਲਕਲਿਨਿਟੀ ਹੋਵੇ ਤਾਂ ਵੀ ਝੀਂਗੇ ਨੂੰ ਪ੍ਰੋਬਲਮ ਹੁੰਦੀ ਹੈ, ਉਹਦੇ ਨੀਚੇ ਐਲਕਲਿਨਿਟੀ ਹੋਵੇ ਤਾਂ ਵੀ ਝੀਂਗੇ ਨੂੰ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਉਹ ਇੱਕ ਬਹੁਤ ਇੰਪੋਰਟੈਂਟ ਪੈਰਾਮੀਟਰ। ਕਈ ਵਾਰ ਕੀ ਹੁੰਦਾ, ਅਸੀਂ ਸੈਂਪਲ ਸਾਡੇ ਕੋਲ ਆਉਂਦੇ ਨੇ, ਜਿਹੜੀ ਖਾਲ ਜਿਹਦਾ ਸੈਲਿਨਿਟੀ ਬਿਲਕੁਲ ਓਕੇ ਆ ਪਰ ਉਹਦੀ ਐਲਕਲਿਨਿਟੀ ਬਹੁਤ ਹਾਈ ਆ। ਹਾਈ ਐਲਕਲਿਨਿਟੀ ਝੀਂਗਾ ਮੋਲਟ ਨਹੀਂ ਕਰਦਾ ਤੇ ਜਦੋਂ ਝੀਂਗਾ ਮੋਲਟ ਨਹੀਂ ਕਰੂਗਾ, ਖਲ ਨਹੀਂ ਉਤਾਰੂਗਾ। ਮੋਲਟਿੰਗ ਮਤਲਬ ਖਲ ਦਾ ਉਤਾਰਨਾ। ਝੀਂਗਾ ਮੋਲਟ ਨਹੀਂ ਕਰੂਗਾ ਤੇ ਪ੍ਰੋਬਲਮ ਇਹ ਆਏਗੀ ਕਿ ਤੁਹਾਡਾ ਝੀਂਗਾ ਵਜ਼ਨ ਨਹੀਂ ਗੇਨ ਕਰੂਗਾ। ਸੋ ਇੰਪੋਰਟੈਂਟ ਹੈ ਪਹਿਲੇ ਵਾਟਰ ਕੁਆਲਿਟੀ ਨੂੰ ਟੈਸਟ ਕਰਨਾ, ਦੂਜਾ ਆਪਣੇ ਤਲਾਅ ਨੂੰ ਬਾਇਓਸਿਕਿਉਰ ਕਰਨਾ। ਬਾਇਓਸਿਕਿਉਰਿਟੀ ਕੀ ਹੈ? ਆਪਾਂ ਦੇਖ ਰਹੇ ਹਾਂ ਧਾਗਾ ਹੈ, ਇਹ ਧਾਗਾ ਪੰਛੀਆਂ ਨੂੰ ਬਚਣ ਵਾਸਤੇ ਇਹ ਧਾਗਾ ਹੈ ਤਾਂ ਕਿ ਸਪੋਜ਼ ਤੁਹਾਡੇ ਨੇਬਰਿੰਗ ਫਾਰਮ ਹੈ, ਦੋ ਕਿਲੋਮੀਟਰ ਇੱਕ ਕਿਲੋਮੀਟਰ ਦੀ ਗੇਟ 'ਚ ਤੁਹਾਡਾ ਕੋਈ ਫਾਰਮ ਹੈ, ਉੱਥੇ ਪ੍ਰੋਬਲਮ ਆ ਗਈ, ਇੱਕ ਪੰਛੀ ਨੇ ਝੀਂਗਾ ਚੱਕ ਕੇ ਤੁਹਾਡੇ ਤਲਾਅ 'ਚ ਸਿੱਟਤਾ, ਤੁਹਾਡਾ ਫਾਰਮ ਵੀ ਮੁੜ ਕੇ ਤੁਹਾਡੇ ਫਾਰਮ 'ਚ ਵੀ ਉਹ ਬਿਮਾਰੀ ਆ ਸਕਦੀ ਹੈ। ਇਸ ਕਰਕੇ ਪਹਿਲੀ ਇੰਪੋਰਟੈਂਸ ਇਹ ਹੈ ਕਿ ਤੁਸੀਂ ਆਪਣੇ ਤਲਾਅ ਨੂੰ ਬਾਇਓਸਿਕਿਉਰ ਕਰਨਾ, ਜਿਹਦੇ ਲਈ ਤੁਹਾਨੂੰ ਆਪਣੇ ਤਲਾਅ ਦੇ ਆਸ-ਪਾਸ ਬਾੜ ਲਾਣੀ ਹੈ, ਕਿਉਂਕਿ ਤੁਸੀਂ ਇਨਵੈਸਟਮੈਂਟ ਹਾਈ ਕੀਤੀ ਹੋਈ ਹੈ। ਜਿੰਨੀ ਦੇਰ ਤੁਸੀਂ ਆਪਣੇ ਤਲਾਅ ਨੂੰ ਸੇਫ ਨਹੀਂ ਰੱਖੋਗੇ, ਇੰਨੀ ਦੇਰ ਤੁਹਾਡੇ ਤਲਾਅ 'ਚ ਪ੍ਰੋਬਲਮਸ ਆਉਣਗੀਆਂ। ਕੋਈ ਵੀ ਤੁਹਾਡੇ ਤਲਾਅ ਤੇ ਆਂਦਾ, ਉਹਨੂੰ ਲਾਲ ਦਵਾਈ ਨਾਲ ਉਹਦੇ ਹੱਥ ਪੈਰ ਧਵਾਉਣੇ ਨੇ। ਕੋਈ ਵੀ ਤੁਸੀਂ ਉਪਕਰਨ ਯੂਜ਼ ਕਰ ਰਹੇ ਹੋ ਆਪਣੇ ਤਲਾਅ, ਉਹਨੂੰ ਲਾਲ ਦਵਾਈ ਦਾ ਡੋਬਾ ਜ਼ਰੂਰ ਦੇਣਾ, ਭਾਵੇਂ ਜਾਲ ਹੋਵੇ, ਭਾਵੇਂ ਹੋਰ ਕੋਈ ਵੀ ਇੰਪਲੀਮੈਂਟ ਹੋਵੇ। ਪਹਿਲਾ ਸਟ੍ਰਿਕਟ ਬਾਇਓਸਿਕਿਉਰਿਟੀ, ਫਿਰ ਦੂਜਾ ਹੈ ਸੀਡ ਕੁਆਲਿਟੀ। ਸੀਡ ਕੁਆਲਿਟੀ ਬਹੁਤ ਇੰਪੋਰਟੈਂਟ ਹੈ। ਸੀਡ ਸਾਨੂੰ ਤਟਵਰਤੀ ਇਲਾਕਿਆਂ ਤੋਂ ਮਿਲਣੀ ਮਿਲਦੀ ਹੈ। ਉਸ ਲਈ ਕੁਝ ਨੁਕਤੇ ਨੇ ਜਿਹੜੇ ਤੁਹਾਨੂੰ ਜ਼ਰੂਰੀ ਫਾਲੋ ਕਰਨੇ ਚਾਹੀਦੇ ਫਾਰਮਰਸ ਨੂੰ, ਤਾਂ ਕਿ ਕਿਉਂਕਿ ਸੀਡ ਬੇਸ ਹੈ, ਜੇ ਬੇਸ ਖਰਾਬ ਹੋ ਗਿਆ ਮੁੜ ਕੇ ਆਪਣਾ ਆਪਾਂ ਨੂੰ ਪ੍ਰੋਬਲਮਸ ਆਣੀਆਂ ਨੇ। Coastal Aquaculture Aquaculture Authority of India ਇੱਕ ਇਹੋ ਜਿਹਾ ਅਦਾਰਾ ਹੈ ਜਿਨ ਜਿਹੜੇ ਇਸ ਆਪਣੇ ਐਕੁਆਕਲਚਰ, ਕੋਸਟਲ ਐਕੁਆਕਲਚਰ, ਜਿਵੇਂ ਝੀਂਗਾ ਪਾਲਣ ਜਾਂ ਜਿਹੜੇ ਵੀ ਖਾਰੇ ਪਾਣੀ 'ਚ ਕੋਈ ਵੀ ਐਕੁਆਕਲਚਰ ਐਕਟੀਵਿਟੀ ਹੁੰਦੀ ਹੈ, ਉਹਨੂੰ ਮੋਨੀਟਰ ਕਰਦੇ। ਉਹਨਾਂ ਨੇ ਕੁਝ ਹੈਚਰੀਜ਼ ਨੂੰ ਪ੍ਰਮਾਣਿਤ ਕੀਤਾ ਕਿ ਇਹ ਜਿਹੜੀਆਂ ਹੈਚਰੀਆਂ ਨੇ, ਇੱਥੋਂ ਹੀ ਤੁਸੀਂ ਪੂੰਗ ਲਿਆਉਣਾ। ਸੋ ਆਪਣੇ ਪੰਜਾਬ ਦੇ ਫਾਰਮਰਾਂ ਵਾਸਤੇ ਇਹ ਸੰਦੇਸ਼ਾ ਹੈ ਕਿ ਤੁਸੀਂ ਕੋਸਟਲ ਐਕੁਆਕਲਚਰ ਅਥਾਰਟੀ ਦੀ ਮਾਨਤਾ ਪ੍ਰਾਪਤ ਹੈਚਰੀਆਂ ਤੋਂ ਹੀ ਸੀਡ ਲੈਣਾ। ਕਈ ਵਾਰ ਕੀ ਹੁੰਦਾ ਕਿ ਸਾਡੇ ਫਾਰਮਰ ਲਾਲਚ ਆ ਜਾਂਦੇ ਆ, ਸਸਤਾ ਸੀਡ ਮਿਲ ਰਿਹਾ, ਜਿਹੜੇ ਕੋਈ ਸਰਟੀ ਉਹਦੇ ਇਲਾਵਾ ਉਹਨਾਂ ਹੈਚਰੀਆਂ ਤੋਂ ਇੱਕ ਸਰਟੀਫਿਕੇਟ ਲੈਣਾ, ਜਿਹਨੂੰ ਆਪਾਂ ਪੀਸੀਆਰ ਟੈਸਟਿੰਗ ਸਰਟੀਫਿਕੇਟ ਕਹਿੰਦੇ ਆ, ਕਿ ਅਗਰ ਸਾਡੀ ਜਿਹੜਾ ਝੀਂਗਾ ਹੈ, ਝੀਂਗੇ ਦਾ ਬੀਜ ਹੈ, ਇਹ ਇਹਨਾਂ ਇਹਨਾਂ ਬਿਮਾਰੀਆਂ ਤੋਂ ਰਹਿਤ ਹੈ। ਤੁਸੀਂ ਉੱਥੇ ਜਾ ਕੇ ਉਹ ਹੈਚਰੀ ਦੀ ਪੜਤਾਲ, ਪਿਛਲੇ ਤਿੰਨ ਸਾਲਾਂ ਦੀ ਪੜਤਾਲ ਕਰ ਸਕਦੇ ਹੋ। ਕੋਈ ਸਾਡੇ ਵਾਸਤੇ ਔਖਾ ਹੈ ਨਹੀਂ। ਤੁਸੀਂ ਫੀਲਡ 'ਚ ਚਲੇ ਗਏ, ਉੱਥੇ ਪੜਤਾਲ ਕਰ ਲਈ ਕਿ ਪਿਛਲੇ ਤਿੰਨ ਸਾਲਾਂ 'ਚ ਜਿਹੜੀ ਕਾਰਗੁਜ਼ਾਰੀ ਇਸ ਹੈਚਰੀ ਦੀ ਕਿਵੇਂ ਲਈ ਹੈ।
ਮੈਂ ਕੋਕਮ ਕੌਰ, ਸੀਨੀਅਰ ਮੱਛੀ ਪਾਲਣ ਅਫਸਰ, ਜ਼ਿਲ੍ਹਾ ਫਾਜ਼ਿਲਕਾ ਚ ਤੈਨਾਤ ਹਾਂ। ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਤਹਿਤ ਕਈ ਤਰ੍ਹਾਂ ਦੀਆਂ ਸਕੀਮਾਂ ਮੱਛੀ ਪਾਲਕ ਵਾਸਤੇ ਸ਼ੁਰੂ ਕੀਤੀਆਂ ਗਈਆਂ ਹੈ। ਜਿਹੜੀ ਮੇਨ ਸਕੀਮ ਅਸੀਂ ਇਸ ਏਰੀਆ 'ਚ, ਮੁਕਤਸਰ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ ਵਿੱਚ ਚਲਾ ਰਹੇ ਹਾਂ, ਉਹ ਹੈ ਝੀਂਗਾ ਪਾਲਣ ਦੀ, ਕਿਉਂਕਿ ਸਾਡੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਹੈ, ਇਹ ਜਿਹੜਾ ਸਾਊਥ ਵੈਸਟਰਨ ਪੰਜਾਬ ਹੈ, ਇਹਦੇ ਪੰਜ ਜ਼ਿਲ੍ਹਿਆਂ ਵਿੱਚ ਬਹੁਤ ਜ਼ਿਆਦਾ ਜ਼ਮੀਨੀ ਪਾਣੀ ਖਾਰਾ ਹੋਣ ਕਰਕੇ ਇੱਥੇ ਝੀਂਗਾ ਪਾਲਣ ਦਾ ਬਹੁਤ ਅੱਛਾ ਵਾਧਾ ਹੋ ਰਿਹਾ ਹੈ। ਜਿਵੇਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰੀਏ ਤੇ ਉੱਥੇ ਪੰਜ ਸੌ ਬਾਰਾਂ ਕਿੱਲੇ ਦੇ ਕਰੀਬ ਝੀਂਗਾ ਪਾਲਣ ਹੋ ਰਿਹਾ ਹੈ। ਝੀਂਗਾ ਪਾਲਣ 'ਚ ਢਾਈ ਕਿੱਲੇ ਮਗਰ ਲਗਭਗ ਚੌਦਾਂ ਲੱਖ ਦੀ ਸਬਸਿਡੀ ਪ੍ਰਦਾਨ ਕੀਤੀ ਜਾਂਦੀ ਹੈ, ਜਿਸ 'ਚ ਚਾਲੀ ਪਰਸੈਂਟ ਜਨਰਲ ਕੈਟੇਗਰੀ ਵਾਸਤੇ ਤੇ ਸੱਠ ਪਰਸੈਂਟ ਲੇਡੀਜ਼ ਤੇ S C S T category ਵਾਸਤੇ ਹੁੰਦੀ ਹੈ।
ਤਲਾਬ ਬਣਾਉਣ ਤੋਂ ਲੈ ਕੇ ਮੰਡੀਕਰਨ ਤੱਕ ਸਾਰੀਆਂ ਸਿਫਾਰਸ਼ਾਂ ਅਸੀਂ ਕਵਰ ਕਰਦੇ ਹਾਂ। ਬੀਜ ਕਿੱਥੋਂ ਲਿਆਉਣਾ ਹੈਗਾ, ਬੀਜ ਦੀ ਕੁਆਲਿਟੀ ਕਿਵੇਂ ਦੀ ਹੋਣੀ ਚਾਹੀਦੀ ਹੈ, ਤਲਾਅ ਕਿਵੇਂ ਤਿਆਰ ਕਰਨਾ ਹੈ, ਉਹਦੀ ਬਾਇਓਸਿਕਿਉਰਿਟੀ ਕਿਵੇਂ ਰੱਖਣੀ ਹੈ। ਬਾਇਓਸਿਕਿਉਰਿਟੀ ਤੋਂ ਇਹ ਭਾਵ ਹੁੰਦਾ ਕਿ ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਜਿੱਥੋਂ ਤਲਾਅ ਵਿੱਚ ਬਿਮਾਰੀ ਆ ਸਕਦੀ ਹੈ।
ਸੋ ਬਿਮਾਰੀ ਦਾ ਮਤਲਬ ਇਹ ਹੈ ਕਿ ਜਿਵੇਂ ਆਪਾਂ ਤਲਾਬ ਵਿੱਚ ਜਾਲ ਲਾਉਂਦੇ ਹਾਂ, ਅਸੀਂ ਉਹਦੇ ਵਿੱਚ ਖੁਰਾਕ ਪਾਉਂਦੇ ਹਾਂ, ਅਸੀਂ ਉਹਦੇ ਵਿੱਚ ਬੱਚ ਲਿਆ ਕੇ ਪਾਉਣਾ ਹੈਗਾ, ਉਹਦੇ ਵਿੱਚ ਪਾਣੀ ਜਿਹੜਾ ਲਗਾਉਣਾ ਹੈਗਾ, ਉਹਦੇ ਵਿੱਚ ਜਿਹੜੇ ਲੋਕ ਆ ਕੇ ਮੱਛੀ ਫੜਦੇ ਨੇ ਜਾਂ ਪੰਛੀ ਆਉਂਦੇ ਨੇ ਆਸ-ਪਾਸ ਜਾਂ ਅਵਾਰਾ ਜਾਨਵਰ ਨੇ, ਇਹਨਾਂ ਸਾਰਿਆਂ ਨੂੰ ਅਸੀਂ ਤਲਾਅ 'ਚੋਂ ਜਾਣ ਤੋਂ ਰੋਕ ਲਾਣੀ ਹੈ ਤੇ ਉਹਨਾਂ ਨੂੰ ਸੋਧ ਕੇ ਵਰਤਣਾ ਹੈ। ਸੋ ਇਹਦੇ ਬਾਰੇ ਅਸੀਂ ਪੂਰੀ ਜਾਣਕਾਰੀ ਜਿਹੜੀ ਹੈ ਆਪਾਂ ਕਿਸਾਨ ਵੀਰਾਂ ਨੂੰ ਦਿੰਨੇ ਹੈ। ਪੂਰੀ ਜਿਹੜੀ ਬੈਸਟ ਮੈਨੇਜਮੈਂਟ ਪ੍ਰੈਕਟਿਸ ਹੁੰਦੀ ਹੈ ਕਿ ਅਸੀਂ ਵਧੀਆ ਪ੍ਰਬੰਧਨ ਅਭਿਆਸ ਕਿਵੇਂ ਕਰਨਾ ਹੈ, ਯੂਨੀਵਰਸਿਟੀ ਇਸ ਦਿਸ਼ਾ ਵਿੱਚ ਪੂਰੀ ਤਰ੍ਹਾਂ ਕਿਰਿਆਸ਼ੀਲ ਹੈਗੀ ਹੈ, ਚਾਹੇ ਉਹ ਕਾਰਪ ਮੱਛੀ ਹੈ, ਚਾਹੇ ਉਹ ਪੰਗਾਸ ਮੱਛੀ ਪਾਲਣ ਹੈ, ਚਾਹੇ ਉਹ ਝੀਂਗਾ ਮੱਛੀ ਪਾਲਣ ਹੈ। ਸੋ ਯੂਨੀਵਰਸਿਟੀ ਵੱਲੋਂ ਸਮੇਂ-ਸਮੇਂ ਤੱਕ ਅਸੀਂ ਜਿਹੜੀਆਂ ਹੈਗੀਆਂ ਐਡਵਾਈਜ਼ਰੀਜ਼ ਵੀ ਜਾਰੀ ਕਰਦੇ ਰਹਿੰਦੇ ਹਾਂ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਤਕਨੀਕੀ ਜਾਣਕਾਰੀ ਵੀ ਦਿੰਦੇ ਹਾਂ, ਅਸੀਂ ਪਬਲੀਕੇਸ਼ਨਸ ਵੀ ਕਰਦੇ ਹਾਂ, ਮੇਲੇ ਵੀ ਲਗਾਉਂਦੇ ਹਾਂ, ਇਹਨਾਂ ਨੂੰ ਅਸੀਂ ਟ੍ਰੇਨਿੰਗ ਪ੍ਰੋਗਰਾਮ ਵੀ ਇਹਨਾਂ ਲਈ ਆਰਗੇਨਾਈਜ਼ ਕਰਦੇ ਹਾਂ। ਸੋ ਜਿਹੜੇ ਵੀ ਸਾਡੇ ਇਹਨਾਂ ਇਲਾਕਿਆਂ ਦੇ ਕਿਸਾਨ ਵੀਰ ਨੇ, ਜਿਹੜੇ ਮਿੱਠੇ ਪਾਣੀ ਦੇ ਇਲਾਕਿਆਂ ਨੂੰ ਬਿਲੋਂਗ ਕਰਦੇ ਨੇ, ਉਹ ਮੱਛੀ ਪਾਲਣ ਕਰਨਾ ਚਾਹੁੰਦੇ ਨੇ ਜਾਂ ਖਾਰੇ ਪਾਣੀ ਦੇ ਇਲਾਕੇ ਨੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆਪਣੇ ਦੱਖਣੀ ਪੱਛਮੀ ਇਲਾਕੇ ਨੇ, ਉਹਨਾਂ ਦੇ ਜਿਵੇਂ ਖਾਸ ਕਰਕੇ ਜ਼ਿਲ੍ਹੇ ਨੇ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮਾਨਸਾ ਆਦਿ। ਸੋ ਇਹਨਾਂ ਇਲਾਕਿਆਂ ਵਿੱਚ ਜਿਨ੍ਹਾਂ ਕਿਸਾਨ ਵੀਰਾਂ ਦੀਆਂ ਜ਼ਮੀਨਾਂ ਬਿਲਕੁਲ ਬੇਕਾਰ ਪਈਆਂ ਨੇ, ਉੱਥੇ ਉਹ ਕਿਸੇ ਤਰ੍ਹਾਂ ਦੀ ਵੀ ਖੇਤੀਬਾੜੀ ਨਹੀਂ ਕਰ ਸਕਦੇ ਜਾਂ ਪਸ਼ੂ ਪਾਲਣ ਕਿੱਤਾ ਨਹੀਂ ਕਰ ਸਕਦੇ। ਸੋ ਉਹਨਾਂ ਕੋਲ ਪਾਣੀ ਦੀ ਉਪਲਬਧਤਾ ਹੈਗੀ ਹੈ, ਪਾਣੀ ਸੇ ਜ਼ਮੀਨ ਜਿਹੜੀ ਹੈ ਸੇਮ ਦੀ ਸਮੱਸਿਆ ਨਾਲ ਵੀ ਪ੍ਰਭਾਵਿਤ ਹੈ, ਤੇ ਉਹ ਕਈ ਸਾਲਾਂ ਤੋਂ ਆਪਣੀ ਜ਼ਮੀਨ ਤੋਂ ਕੋਈ ਵੀ ਪੈਸਾ ਨਹੀਂ ਕਮਾ ਸਕੇ, ਉਹ ਬੇਕਾਰ ਪਈ ਹੈ। ਸੋ ਸਾਡੀ ਯੂਨੀਵਰਸਿਟੀ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦੇ ਜਿਹੜੇ ਜ਼ਮੀਨ ਹੈ ਉੱਥੇ ਜਾ ਕੇ ਪਾਣੀ ਦੇ ਸੈਂਪਲ ਕਲੈਕਟ ਕਰਕੇ ਉਹਦੀ ਜਾਂਚ ਕਰਾਂਗੇ ਤੇ ਉਹਨਾਂ ਨੂੰ ਇਸ ਪਾਸੇ ਗਾਈਡ ਕਰਾਂਗੇ ਕਿ ਉਹ ਆਪਣੀ ਜ਼ਮੀਨ ਵਿੱਚ ਮੱਛੀ ਪਾਲ ਸਕਦੇ ਹਨ ਜਾਂ ਝੀਂਗਾ ਪਾਲ ਸਕਦੇ ਹਨ। ਕੋਈ ਵੀ ਕੰਮ ਅਸੀਂ ਕਰਨਾ ਹੈ ਬਿਨਾਂ ਟ੍ਰੇਨਿੰਗ ਤੋਂ ਨਹੀਂ ਕਰਨਾ ਹੈ। ਸੋ ਇਹ ਤਕਨੀਕੀ ਜਾਣਕਾਰੀ ਲੈਣ ਲਈ ਜੇ ਤੁਸੀਂ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਤਾਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਦੇ ਫਿਸ਼ਰੀਜ਼ ਕਾਲਜ ਨਾਲ ਸੰਪਰਕ ਕਰੋ ਤੇ ਅਸੀਂ ਸਮੇਂ-ਸਮੇਂ ਸਿਰ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਲਗਾਉਂਦੇ ਰਹਿੰਦੇ ਹਾਂ ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਵੀ ਕੰਮ ਕਰੀਏ ਅਸੀਂ ਪੂਰੀ ਤਕਨੀਕੀ ਜਾਣਕਾਰੀ ਲੈ ਕੇ ਉਹਨੂੰ ਵਧੀਆ ਢੰਗ ਨਾਲ ਕਰੀਏ ਤੇ ਵੱਧ ਤੋਂ ਵੱਧ ਮੁਨਾਫਾ ਕਮਾਈਏ।
ਮੇਰਾ ਨਾਮ ਗੁਰਕੀਰਤ ਸਿੰਘ, ਪਿੰਡ ਅੱਕਾਂ ਵਾਲੀ, ਜ਼ਿਲ੍ਹਾ ਮਾਨਸਾ। ਮੇਰੇ ਪਿੰਡ ਅੱਕਾਂ ਵਾਲੀ ਵਿਖੇ ਨੌਂ ਏਕੜ 'ਚ ਝੀਂਗਾ ਫਾਰਮ ਕਰਿਆ ਗਾ। ਅਸੀਂ ਯੂਨੀਵਰਸਿਟੀ ਗੁਰੂ ਅੰਗਦ ਦੇਵ ਜੀ ਵੈਟਰਨਰੀ ਲੁਧਿਆਣਾ, ਉਹਨਾਂ ਦੇ ਸੰਪਰਕ ਵਿੱਚ ਆਏ। ਉਹਨਾਂ ਦਾ ਗਾਈਡੈਂਸ ਦੇ ਮੁਤਾਬਕ ਅਸੀਂ ਚੱਲੇ, ਜਿਵੇਂ ਉਹਨਾਂ ਨੇ ਦੱਸਿਆ ਸਾਨੂੰ ਉਵੇਂ ਅਸੀਂ ਕਰਦੇ ਰਹੇ। ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪਾਸ ਜ਼ਮੀਨ ਹੋਣੀ ਚਾਹੀਦੀ ਹੈ ਜਾਂ ਆਪਣੇ ਠੇਕੇ 'ਤੇ ਹੋਵੇ, ਤਾਂ ਇਹ ਜ਼ਰੂਰੀ ਹੈ, ਮੇਨ ਆ। ਉਹ ਤੋਂ ਬਾਅਦ ਉਹਦੀ ਪਟਾਈ ਹੋ ਗਈ ਜੀ। ਪਟਾਈ ਠੇਕੇ 'ਤੇ ਪੱਟੇ ਟਰੈਕਟਰਾਂ ਵਾਲੇ ਪੱਟ ਜਾਂਦੇ ਨੇ। ਉਹ ਤੋਂ ਬਾਅਦ ਆਪਣੇ ਕੋਲੇ ਚੌਵੀ ਘੰਟੇ ਬਿਜਲੀ ਦਾ ਕਨੈਕਸ਼ਨ ਚਾਹੀਦਾ ਗਾ, ਇਹਦਾ ਜਿਹੜਾ ਬਿਜਲੀ ਦਾ ਮੇਨ ਮਹੱਤਵ ਆ। ਅਤੇ ਇੱਕ ਖਾਰਾ ਪਾਣੀ ਜ਼ਰੂਰੀ ਆ। ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਦੀਆਂ ਜ਼ਮੀਨਾਂ ਨੇ, ਇਹ ਉਰੇ ਪਾਣੀ ਹੈ ਜਿਹੜਾ ਖਾਰਾ ਗਾ ਬਹੁਤ ਜ਼ਿਆਦਾ। ਇਹ ਊਂ ਅਸੀਂ ਜੱਦੀ ਪੁਸ਼ਤੀ ਖੇਤੀ ਨਰਮਾ ਅਤੇ ਕਣਕ ਹੀ ਕਰਦੇ ਹਾਂ, ਅਤੇ ਇੱਥੇ ਜ਼ਮੀਨਾਂ ਨੂੰ ਛੂਟ ਨਹੀਂ ਰਹਿੰਦਾ ਇਹ ਪਾਣੀ, ਤਾਂ ਕਰਕੇ ਅਸੀਂ ਇਹ ਝੀਂਗਾ ਪਾਲਣ ਵਾਲੇ ਅਸੀਂ ਕਰਨ ਦਾ ਉਹ ਕਰਿਆ, ਬੀੜਾ ਚੁੱਕਿਆ। ਜਿਹੜੀ ਪੱਧਰ ਜ਼ਮੀਨ ਹੁੰਦੀ ਹੈ, ਪਹਿਲਾਂ ਸਟਾਰਟ ਤੋਂ ਦੋ ਫੁੱਟ ਪੱਟ ਕੇ ਸਾਈਡਾਂ 'ਤੇ ਛੇ ਸੱਤ ਫੁੱਟ ਬੰਨ੍ਹ ਪੱਟ ਬਣ ਜਾਂਦਾ ਗਾ। ਫਿਰ ਉਦੋਂ ਬਾਅਦ ਆਪਾਂ ਨੂੰ ਬੋਰ ਜ਼ਰੂਰੀ ਆ, ਉਹ ਤੋਂ ਪਹਿਲਾਂ ਉਹਦਾ ਪਾਣੀ ਚੈੱਕ ਹੁੰਦਾ ਗਾ, ਲੁਧਿਆਣਾ ਯੂਨੀਵਰਸਿਟੀ ਤੋਂ ਵੀ ਹੋ ਜਾਂਦਾ ਅਤੇ ਰੋਹਤਕ ਤੋਂ ਵੀ ਹੋ ਜਾਂਦਾ ਗਾ। ਉਹ 'ਚ ਘੱਟੋ ਘੱਟ ਪੰਜ ਪੀ ਪੀ ਐਮ ਖਾਰਾ ਤੋਂ ਮਤਲਬ ਕਿ ਦਸ ਤਿੱਕਰ ਜਾਂ ਉੱਪਰ ਤਿੱਕਰ ਚਾਹੀਦਾ ਗਾ। ਸਾਡਾ ਜਿਹੜਾ ਇੱਥੇ ਜ਼ਮੀਨਾਂ ਦਾ ਪਾਣੀ ਆ, ਇਹ ਦਸ ਜਾਂ ਬਾਰਾਂ ਪੀਪੀਐਮ ਦੇ ਉਹ ਆ ਖਾਰਾਪਣ ਇਹ 'ਚ, ਅਤੇ ਬਾਕੀ ਇਹਦੇ ਹੋਰ ਟੈਸਟ ਨੇ, ਪੰਜ ਛੇ ਟੈਸਟ ਹੁੰਦੇ ਨੇ, ਉਹ ਵੀ ਜ਼ਰੂਰੀ ਹੁੰਦੇ ਨੇ। ਅਤੇ ਫਿਰ ਉਹਦੇ ਵਿੱਚ ਅਸੀਂ ਕੋਈ ਗੁੜ ਦਾ ਇੱਕ ਲੇਪ, ਗੁੜ ਪਾਉਂਦੇ ਹਾਂ, ਮਤਲਬ ਕਿ ਆਪਣਾ ਸੀਰਾ ਕਹਿ ਦਿੰਦੇ ਨੇ ਜਿਹਨੂੰ, ਚੌਲਾਂ ਦੀ ਰਾਈਸ ਪੋਲਸ, ਉਹਦਾ ਅਸੀਂ ਘੋਲ ਬਣਾਉਂਦੇ ਹਾਂ। ਉਹ ਘੋਲ ਜ਼ਰੂਰੀ ਹੁੰਦਾ ਪਹਿਲਾਂ, ਜਦੋਂ ਆਪਾਂ ਬੱਚਾ ਪਾਉਣ ਤੋਂ ਅੱਠ ਦਸ ਦਿਨ ਪਹਿਲਾਂ ਘੋਲ ਬਣਾ ਕੇ ਉਹਦਾ ਹਰਾਪਣ ਲਿਆਉਣਾ ਪੈਂਦਾ ਗਾ, ਉਹ 'ਚ ਜੀਵਾਣੂ ਪੈਦਾ ਕਰਨੇ ਪੈਂਦੇ ਨੇ ਮਤਲਬ ਕਿ। ਉਦੋਂ ਬਾਅਦ ਇਹਦਾ ਅੱਡੋ ਅੱਡ ਫਿਰ ਇਹਦੇ ਏਰੀਏਟਰ ਲੱਗਦੇ ਨੇ, ਆਕਸੀਜਨ ਬਣਦੀ ਆ, ਉਹ ਚਲਾਉਣੇ ਪੈਂਦੇ ਆ ਦੋ ਘੰਟੇ ਏਰੀਏਟਰ। ਇੱਕ ਕਿੱਲੇ 'ਚ ਚਾਰ ਏਰੀਏਟਰ ਲੱਗਦੇ ਆ, ਉਹ ਜ਼ਰੂਰੀ ਹੁੰਦੇ ਆ ਆਕਸੀਜਨ ਲਈ। ਅਤੇ ਉਦੋਂ ਬਾਅਦ ਫਿਰ ਇਹ ਤੋਂ ਬਾਅਦ ਬੱਚਾ ਪਾਉਂਦੇ ਹਾਂ ਅਸੀਂ ਜੀ। ਇਹ ਅਸੀਂ ਯੂਨੀਵਰਸਿਟੀ ਦੇ ਅੰਡਰ ਹੀ, ਜਿਵੇਂ ਸਾਨੂੰ ਦੱਸਦੇ ਨੇ ਵੀ ਉਹ ਹੈਚਰੀਆਂ ਨੇ ਜਿਹੜੀਆਂ ਪ੍ਰਮਾਣਿਤ ਹੋਣੀਆਂ ਚਾਹੀਦੀਆਂ ਭਾਰਤ ਸਰਕਾਰ ਕਣੀ, ਉਹਨਾਂ ਤੋਂ ਹੀ ਲੈਣਾ ਹੁੰਦਾ ਗਾ। ਜਿਵੇਂ ਸਾਨੂੰ ਦੱਸਦੇ ਨੇ ਵੀ ਉਵੇਂ ਅਸੀਂ ਯੂਨੀਵਰਸਿਟੀ ਦੇ ਅੰਡਰ ਚੱਲਦੇ ਹਾਂ। ਜਿਹੜੇ ਮੇਰੇ ਵੀਰ ਨਵੇਂ ਕਿਸਾਨ ਨੇ ਜਿਹੜੇ ਕਰਨਾ ਚਾਹੁੰਦੇ ਆ, ਇਹ ਕਿੱਤਾ ਤਾਂ ਲਾਹੇਵੰਦ ਆ, ਪਰ ਇਹ 'ਚ ਜ਼ਰੂਰੀ ਆ ਵੀ ਚਾਰ ਮਹੀਨੇ ਘੱਟੋ ਘੱਟ ਇੱਕ ਸੌ ਵੀਹ ਤੀਹ ਦਿਨ ਲੱਗਣਗੇ ਪੂਰਾ ਆਪਾਂ ਨੂੰ ਮੇਨਟੇਨ, ਸਵੇਰੇ ਸ਼ਾਮ ਆ ਕੇ ਚੈੱਕ ਕਰਨਾ ਪੈਂਦਾ ਗਾ। ਇਹ ਬਹੁਤ ਵਧੀਆ ਲਾਹੇਵੰਦ ਕਿੱਤਾ ਗਾ। ਅੱਠ ਦਸ ਲੱਖ ਰੁਪਈਆ ਇਹਦੇ ਕਿੱਲੇ 'ਤੇ ਖਰਚਾ ਆਉਂਦਾ ਪਹਿਲੇ ਸਾਲ, ਅਤੇ ਇੰਨਾ ਕੀ ਪ੍ਰੋਫਿਟ ਆ ਜਾਂਦਾ।
ਜਿਹੜਾ ਇਹ ਝੀਂਗੇ ਦਾ ਬੱਚ ਹੈ, ਇਹ ਅਪੋਜ਼ਿਟ ਡਾਇਰੈਕਸ਼ਨ 'ਚ ਫਲੋ ਕਰਦਾ, ਪਾਣੀ ਦੇ ਵਹਾਅ ਦੇ ਅਗੇਂਸਟ ਫਲੋ ਕਰਦਾ। ਅਗਰ ਇਹ ਨਹੀਂ ਹੋ ਰਿਹਾ ਜਦੋਂ ਤੁਸੀਂ ਲਓਗੇ, ਇਹਦਾ ਮਤਲਬ ਇਹ ਡਿਜ਼ੀਜ਼ ਹੋ ਸਕਦਾ। ਫਿਰ ਇਹ ਕੁਝ ਮੇਨ ਗੱਲਾਂ ਨੇ, ਜਾਂ ਤੁਸੀਂ ਦੇਖੋ ਕੋਈ ਦਾਗ ਧੱਬੇ ਤੇ ਨਹੀਂ ਹੈ ਸਾਡੀ ਸੀਡ ਤੇ, ਇਹ ਮੇਨ ਗੱਲਾਂ ਨੇ। ਸੀਡ ਆ ਗਈ। ਤੀਜੀ ਹੈ ਬਾਇਓਸਿਕਿਉਰਿਟੀ ਪਾਉਣ ਦੀ ਤਿਆਰੀ। ਲਗਭਗ ਪੰਦਰਾਂ ਦਿਨਾਂ ਦੀ ਤਿਆਰੀ ਹੈ ਸਾਡੇ ਤਲਾਅ ਦੀ, ਜਿਹਦੇ 'ਚ ਪਹਿਲੇ ਅਸੀਂ ਡਿਸਇਨਫੈਕਸ਼ਨ ਕਰਨੀ ਹੈ ਕਿ ਰੋਗਾਣੂ ਰਹਿਤ ਕਰਨਾ ਆਪਣੇ ਤਲਾਅ ਨੂੰ, ਕੋਈ ਪੈਥੋਜਨ ਤੇ ਨਹੀਂ ਹੈ। ਉਹਦੇ ਲਈ ਅਸੀਂ ਬਲੀਚਿੰਗ ਪਾਊਡਰ ਕਰਦੇ ਹਾਂ, ਸੌ ਤੋਂ ਲਗਭਗ ਇੱਕ ਕੁਇੰਟਲ ਬਲੀਚਿੰਗ ਪਾਊਡਰ ਅਪਲਾਈ ਕਰਦੇ ਹਾਂ ਅਸੀਂ, ਤਾਂ ਕਿ ਕੋਈ ਵੀ ਪੈਥੋਜਨ ਹੋਵੇ ਇਹਦੇ 'ਚ ਉਹ ਮਰ ਜਾਵੇ। ਤੇ ਉਹ ਡਿਸਇਨਫੈਕਸ਼ਨ ਬਹੁਤ ਇੰਪੋਰਟੈਂਟ ਹੈ। ਪਹਿਲਾ ਸਟੈਪ ਹੈ ਜੀ ਤੁਸੀਂ ਆਪਣੇ ਤਲਾਅ ਨੂੰ ਡਿਸਇਨਫੈਕਟ ਕਰਨਾ, ਚਾਹੇ ਤੁਸੀਂ ਨਵੀਂ ਫਾਰਮਿੰਗ ਸ਼ੁਰੂ ਕਰ ਰਹੇ ਹੋ, ਚਾਹੇ ਦੂਜੀ ਵਾਰ ਫਾਰਮਿੰਗ ਕਰ ਰਹੇ ਹੋ, ਤਲਾਅ ਦੀ ਡਿਸਇਨਫੈਕਸ਼ਨ ਜ਼ਰੂਰੀ ਹੈ। ਉਹਦੇ ਬਾਅਦ ਉਹਨੂੰ ਤਿੰਨ ਚਾਰ ਦਿਨ ਅਸੀਂ ਛੱਡ ਕੇ ਫਿਰ ਇੱਕ ਪ੍ਰੀਬਾਇਓਟਿਕ ਮੀਡੀਆ ਦਾ ਘੋਲ ਦੇਣਾ। ਪ੍ਰੀਬਾਇਓਟਿਕ ਮੀਡੀਆ ਦੇ ਘੋਲ 'ਚ ਕੀ ਆਪਾਂ ਕਰਨਾ ਕਿ ਉਹਦੇ 'ਚ ਆਪਾਂ ਸੀਰਾ ਜਾਂ ਗੁੜ, ਖਮੀਰ, ਜਿਹਦੀ ਇੱਕ ਕੰਪੋਜੀਸ਼ਨ ਹੈ, ਜਿਵੇਂ ਤੁਸੀਂ ਸੀਰਾ ਲੈ ਰਹੇ ਹੋ ਤਾਂ ਵੀਹ ਲੀਟਰ ਲੈ ਲਓ, ਗੁੜ ਲੈ ਲਓ ਤਾਂ ਵੀਹ ਕਿਲੋ ਲੈ ਲਓ, ਸਰੋਂ ਦੀ ਖਲ ਵੀਹ ਕਿਲੋ। ਫਿਰ ਇਦਾਂ ਤੁਸੀਂ ਪ੍ਰੋਬਾਇਓਟਿਕ ਬੈਕਟੀਰੀਆ ਜਾਂ ਉਹਦੇ ਖਮੀਰ ਪਾਣਾ, ਇਹ ਦੋ ਸੌ ਲੀਟਰ ਪਾਣੀ 'ਚ ਇਹ ਘੋਲ ਤੁਸੀਂ ਤੁਸੀਂ ਤਿਆਰ ਕਰਾ। ਉਹਦੇ ਬਾਅਦ ਜਦੋਂ ਤੁਸੀਂ ਵਾਟਰ ਦੀ ਤੁਹਾਡੀ ਤਿਆਰੀ ਹੋ ਗਈ, ਤੁਸੀਂ ਪ੍ਰੋਬਾਇਓਟਿਕ ਪ੍ਰੀਬਾਇਓਟਿਕ ਮੀਡੀਆ ਪਾ ਲਿਆ, ਜਿਹਦੇ ਨਾਲ ਪ੍ਰੋਬਾਇਓਟਿਕ ਬੈਕਟੀਰੀਆ ਦੀ ਖੁਰਾਕ ਬਣਦੀ ਹੈ, ਫਿਰ ਪ੍ਰੋਬਾਇਓਟਿਕ ਬਣ, ਇਹ ਪੰਦਰਾਂ ਡੇਜ਼ ਦੀ ਤਿਆਰੀ ਹੈ। ਉਹਦੇ ਬਾਅਦ ਹੀ ਆਪਾਂ ਝੀਂਗਾ। ਕਈ ਵਾਰ ਫਾਰਮਰ ਕੀ ਕਰਦੇ ਆ ਕਿ ਇਹ ਸਟੈਪ ਨੂੰ ਸਕਿਪ ਕਰ ਦਿੰਦੇ ਆ, ਮੁੜ ਕੇ ਸਾਨੂੰ ਪ੍ਰੋਬਲਮਸ ਆਉਂਦੀਆਂ। ਇਸ ਕਰਕੇ ਇਹ ਫਿਰ ਆ ਗਈ, ਅਸੀਂ ਆਉਂਦੇ ਹਾਂ ਫੀਡਿੰਗ ਤੇ। ਫੀਡ ਵੀ ਤੁਸੀਂ ਸਿਰਫ ਉਹਨਾਂ ਕੰਪਨੀਆਂ ਤੋਂ ਲੈਣੀ ਹੈ ਜਿਹੜੇ I S O certified feed ਹੋਵੇ।
ਠੀਕ ਹੈ, I S O certified ਕੰਪਨੀਆਂ ਤੋਂ ਫੀਡ ਲੈਣੀ ਹੈ। ਕਹਿੰਦੇ ਆ ਇਹਦੇ 'ਚ ਕਿ ਫੀਡ ਵੇਸਟੇਜ ਜਿਹੜੀ ਹੈ mother of all problem shrimp farming 'ਚ ਹੈਗੀ। ਅਗਰ ਤੁਸੀਂ ਫੀਡ ਵੇਸਟ ਤੁਹਾਡੀ ਹੋ ਰਹੀ ਹੈ ਤੇ ਤੁਹਾਡੀ ਪ੍ਰੋਬਲਮਸ ਹੋਣਗੀਆਂ। ਇਹਦੇ ਲਈ ਆਪਾਂ ਫੀਡ ਰੈਗੂਲੇਸ਼ਨ ਕਰਨ ਵਾਸਤੇ ਇਹ ਤਲਾਅ 'ਚ ਅਸੀਂ ਚੈੱਕ ਟਰੇ ਲਾਉਂਦੇ ਹਾਂ। ਅਸੀਂ ਚੈੱਕ ਟਰੇ 'ਚ ਜਿਵੇਂ ਫੀਡਿੰਗ ਕਰਨ ਤੋਂ ਬਾਅਦ ਅਸੀਂ ਚੈੱਕ ਟਰੇ 'ਚ ਫੀਡ ਪਾਉਂਦੇ ਹਾਂ। ਇਹ ਜ਼ਰੂਰ ਅਸੀਂ ਧਿਆਨ ਰੱਖਣਾ ਕਿ ਜਦੋਂ ਜਦੋਂ ਤੁਸੀਂ ਤਲਾਅ 'ਚ ਫੀਡ ਕਰ ਲਿਆ, ਉਹਦੇ ਬਾਅਦ ਘੱਟੋ ਘੱਟ ਵੀਹ ਮਿੰਟਸ, ਵੀਹ ਮਿੰਟਾਂ ਤੋਂ ਬਾਅਦ ਤੁਸੀਂ ਚੈੱਕ ਟਰੇ 'ਚ ਫੀਡ ਪਾਉਣਾ। ਪਹਿਲੇ ਸੱਤਰ ਦਿਨਾਂ ਤੱਕ ਪੰਜ ਗ੍ਰਾਮ ਪਰ ਕਿਲੋ, ਫਿਰ ਸੱਤਰ ਦਿਨਾਂ ਤੋਂ ਬਾਅਦ ਸੱਤ ਤੋਂ ਦਸ ਗ੍ਰਾਮ ਪਰ ਕਿਲੋ ਫੀਡ ਪਾਣਾ। ਜੇ ਪੰਤਾਲੀ ਮਿੰਟ ਤੋਂ ਇੱਕ ਘੰਟੇ ਤੱਕ ਤੁਹਾਡੀ ਚੈੱਕ ਟਰੇ ਖਾਲੀ ਹੋ ਰਹੀ ਹੈ, ਮਤਲਬ ਤੁਹਾਡਾ ਫੀਡ ਜਿਹੜਾ ਝੀਂਗਾ ਲੈ ਰਿਹਾ, ਤੇ ਜੇ ਉਹ ਫੀਡ ਲੈ ਰਿਹਾ ਅਕੋਰਡਿੰਗਲੀ ਤੁਸੀਂ ਵਧਾ ਸਕਦੇ ਹੋ, ਜੇ ਫੀਡ ਨਹੀਂ ਲੈ ਰਿਹਾ ਤੇ ਤੁਸੀਂ ਫੀਡ ਨੂੰ ਘਟਾਉਣਾ ਤਾਂ ਕਿ ਆਪਣੀ ਫੀਡ ਦੀ ਜਿਹੜੀ ਵੇਸਟੇਜ ਨਾ ਹੋਵੇ। ਪਹਿਲੇ ਮੰਥ, ਜਿਹੜੇ ਪਹਿਲੇ ਮਹੀਨੇ ਇਹਨੂੰ ਬਲਾਈਂਡ ਫੀਡਿੰਗ ਕਰਦੇ ਹਾਂ ਅਸੀਂ, ਕਿਉਂਕਿ ਝੀਂਗਾ ਬਹੁਤ ਛੋਟਾ ਹੁੰਦਾ। ਦੋ ਕਿਲੋ ਫੀਡ ਪਰ ਚਿੰਗ ਪ੍ਰਤੀ ਲੱਖ ਝੀਂਗੇ ਦੇ, ਇੱਕ ਲੱਖ ਝੀਂਗੇ ਪਿੱਛੇ ਦੋ ਕਿਲੋ ਫੀਡ, ਉਹਨੂੰ ਅਸੀਂ ਹਰ ਹਫਤੇ ਥੋੜੀ ਥੋੜੀ ਪਰਸੈਂਟੇਜ ਕਰਕੇ ਵਧਾਉਂਦੇ ਹਾਂ। ਇਹ ਤੇ ਫੀਡਿੰਗ ਮੈਨੇਜਮੈਂਟ। ਫਿਰ ਰੈਗੂਲਰਲੀ ਤੁਸੀਂ ਆਪਣੇ ਵਾਟਰ ਕੁਆਲਿਟੀ ਨੂੰ ਸਹੀ ਰੱਖਣਾ ਹੈ, ਰੈਗੂਲਰ ਤੁਸੀਂ ਵਾਟਰ ਕੁਆਲਿਟੀ ਦੀ ਮੋਨੀਟਰਿੰਗ ਕਰਨੀ ਹੈ। ਰੈਗੂਲਰ ਤੁਸੀਂ ਸਾਡੇ ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸ ਯੂਨੀਵਰਸਿਟੀ ਨੂੰ ਜਿਹੜਾ ਤੁਹਾਡੀ ਸੈਂਪਲ ਫੀਡ ਦਾ ਸੈਂਪਲ, ਆਪਣੇ ਪਾਣੀ ਦਾ ਸੈਂਪਲ ਭੇਜੋ ਤਾਂ ਕਿ ਅਸੀਂ ਚੈੱਕ ਕਰਨਾ ਕਿ ਤੁਹਾਡੇ ਸੈਂਪਲ 'ਚ ਤੁਹਾਡੇ ਵਾਟਰ ਕੁਆਲਿਟੀ ਠੀਕ ਹੈ, ਕਿਉਂਕਿ ਇਹਦੇ ਡਿਊਰਿੰਗ ਜਿਹੜੀ ਕਲਚਰ ਵਾਟਰ ਕੁਆਲਿਟੀ ਕਈ ਵਾਰ ਕਈ ਵਾਰ ਡਿਸਟਰਬ ਹੋ ਜਾਂਦੀ ਹੈ, ਅਮੋਨੀਆ ਵੱਧ ਜਾਂਦਾ, ਨਾਈਟ੍ਰੇਟ ਵੱਧ ਜਾਂਦਾ, ਉਹਦਾ ਇੱਕ ਆਪਟੀਮਮ ਲੈਵਲ ਹੈ। ਜੇ ਅਸ ਉਹ ਵਾਟਰ ਟੈਸਟ ਹਰ ਪੰਦਰਾਂ ਦਿਨਾਂ ਬਾਅਦ, ਹਰ ਹਫਤੇ ਇੱਕ ਹਫਤੇ ਤੋਂ ਪੰਦਰਾਂ ਦਿਨਾਂ ਬਾਅਦ ਸਾਡੇ ਕੋਲ ਸੈਂਪਲ ਭੇਜ ਸਕਦੇ ਆ ਕਿਸਾਨ ਵੀਰ, ਤੇ ਉਹ ਯੂਨੀਵਰਸਿਟੀ ਜਿਹੜੀ ਹੈ ਉਸ ਸੈਂਪਲ ਨੂੰ ਟੈਸਟ ਕਰਦੇ ਆ। ਸੋ ਇਹ ਕੁਝ ਇੰਪੋਰਟੈਂਟ ਗੱਲਾਂ। ਉਹਦੇ ਇਲਾਵਾ ਰੈਗੂਲਰਲੀ ਜਿਹੜਾ ਤੁਸੀਂ ਇਹਦੇ 'ਚ ਨਾ ਸਲੱਜ ਬਹੁਤ ਪ੍ਰੋਡਿਊਸ ਹੋ ਜਾਂਦੀ, ਕਾਲੀ ਮਿੱਟੀ ਹੋ ਜਾਂਦੀ ਜਦੋਂ ਤੁਸੀਂ, ਕਿਉਂਕਿ ਤੁਹਾਡੇ ਤਲਾਅ 'ਚ ਫੀਡ ਬਹੁਤ ਜ਼ਿਆਦਾ, ਸੈਕਿੰਡ ਮੰਥ ਔਨਵਰਡਸ ਜਿਹੜਾ ਦੂਜੇ ਮਹੀਨੇ ਤੋਂ ਬਾਅਦ ਇਹਦੇ 'ਚ ਜਿਹੜੀ ਹੈ ਝੀਂਗੇ ਦੇ ਭਾਰ ਦੇ ਅਨੁਸਾਰ ਫੀਡ ਜਾਂਦੀ ਹੈ। ਸੋ ਉਹ ਜਿਹੜੀ ਸਲੱਜ ਹੈ ਉਹ ਆਪਾਂ ਨੂੰ ਪੰਦਰਾਂ ਦਿਨਾਂ ਬਾਅਦ ਕੱਢ ਲੈਣੀ। ਇਹਦੇ 'ਚ ਇੱਕ ਕਨਸੈਪਟ ਹੈ ਸ਼ਰਿੰਪ ਟਾਇਲਟ। ਸ਼ਰਿੰਪ ਟਾਇਲਟ ਦਾ ਮਤਲਬ ਹੈ ਕਿ ਅਸੀਂ ਦੋ ਪਰਸੈਂਟ ਸਲੋਪ ਦੇ ਕੇ ਸੈਂਟਰ 'ਚ ਇੱਕ ਇੱਕ ਟੋਆ ਜਿਹਾ ਬਣਾ ਦਿੰਦੇ ਆ, ਜਿਹੜੇ ਜਿਹਨੂੰ ਅਸੀਂ ਸੀਮੈਂਟਡ ਕਰ ਦਿੰਦੇ ਆ। ਏਰੀਏਟਰ ਜਦੋਂ ਆਪਣੇ ਚੱਲਦੇ ਆ ਮਸ਼ੀਨਾਂ, ਉਹਦੇ ਵਾਹ ਨਾਲ ਉਹ ਸਾਰੀ ਮਿੱਟੀ ਜਿਹੜੀ ਹੈ ਬਲੈਕ ਕਾਲੀ ਮਿੱਟੀ ਉੱਥੇ ਜਮ੍ਹਾਂ ਹੋ ਜਾਂਦੀ ਹੈ, ਤੇ ਉਹਨੂੰ ਅਸੀਂ ਸਲੱਜ ਪੰਪਸ ਨਾਲ ਬਾਹਰ ਕੱਢ ਸਕਦੇ ਹਾਂ ਜਾਂ ਇੱਕ ਆਊਟਲੈਟ ਉੱਥੇ ਦੇ ਕੇ ਉਹਨੂੰ ਬਾਹਰ ਕੱਢ ਸਕਦੇ ਹਾਂ। ਹਰ ਦਸ ਪੰਦਰਾਂ ਦਿਨਾਂ ਤੋਂ ਬਾਅਦ ਆਪਾਂ ਨੂੰ ਉਹ ਸਲੱਜ ਕੱਢ ਦੇਣੀ ਚਾਹੀਦੀ ਹੈ, ਅਦਰਵਾਈਜ਼ ਉਹ ਜ਼ਹਿਰੀਲੇ ਗੈਸ ਪੈਦਾ ਕਰ ਦਿੰਦੀ ਹੈ, ਜਿਵੇਂ ਹਾਈਡਰੋਜਨ ਸਲਫਾਈਡ ਜਿਹੜੇ ਸਾਡੇ ਝੀਂਗੇ ਵਾਸਤੇ ਬਹੁਤ ਹਾਨੀਕਾਰਕ ਨੇ। ਅਮੋਨੀਆ ਜ਼ੀਰੋ ਪੁਆਇੰਟ ਜ਼ੀਰੋ ਇੱਕ ਪੀ ਪੀ ਐਮ ਤੋਂ ਉੱਪਰ ਅਮੋਨੀਆ ਹੋ ਜਾਏ ਤੇ ਸਾਡੇ ਝੀਂਗੇ ਵਾਸਤੇ ਟੌਕਸਿਕ ਹੈ। ਨਾਈਟਰਾਈਟ ਜੇ ਜ਼ੀਰੋ ਪੁਆਇੰਟ ਇੱਕ ਪੀ ਪੀ ਐਮ ਤੋਂ ਉੱਪਰ ਹੋਵੇ ਉਹ ਸਾਡੇ ਝੀਂਗੇ। ਸੋ ਕਹਿਣ ਦਾ ਮਤਲਬ ਹੈ prevention is better than cure. ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ ਕਿ ਜੇ ਤੁਸੀਂ ਆਪ ਆਪਣੇ ਆਪ ਨੂੰ ਸੰਕੋਚ ਕਰਕੇ ਚੱਲੋਗੇ, ਪ੍ਰੀਵੈਂਸ਼ਨਸ ਲੈ ਕੇ ਚੱਲੋਗੇ ਕਦਮ, ਕਿਉਂਕਿ ਇਹ ਇੱਕ ਬਹੁਤ ਸੰਵੇਦਨਸ਼ੀਲ ਪ੍ਰਾਣੀ ਹੈ। ਉਹਦੇ ਇਲਾਵਾ ਜਿਹੜਾ ਹੈ ਤੁਸੀਂ ਆਪਣੇ ਸਾਡੀ ਯੂਨੀਵਰਸਿਟੀ 'ਚ ਹੁਣ ਇਹ ਵੀ ਪ੍ਰੋਵੀਜ਼ਨ ਹੈ ਕਿ ਅਸੀਂ ਝੀਂਗੇ ਦੀ ਬਿਮਾਰੀਆਂ ਨੂੰ ਵੀ ਟੈਸਟ ਕਰ ਦਿੰਦੇ ਹਾਂ। ਤੁਸੀਂ ਸਾਨੂੰ ਝੀਂਗੇ ਦਾ ਸੈਂਪਲ ਵੀ ਸਾਡੀ ਲੈਬ 'ਚ ਭੇਜ ਸਕਦੇ ਹੋ ਜੇ ਤੁਹਾਡੇ ਝੀਂਗੇ 'ਚ ਕੋਈ ਪ੍ਰੋਬਲਮ ਹੈ।
ਤੇ ਅਸੀਂ ਉਹਨੂੰ ਵੀ ਚੈੱਕ ਕਰ ਸਕਦੇ। ਉਹਦੇ ਇਲਾਵਾ ਅਸੀਂ ਯੂਨੀਵਰਸਿਟੀ 'ਚ ਟ੍ਰੇਨਿੰਗ ਵੀ ਦਿੰਦੇ ਹਾਂ।
ਮੈਂ ਰਕੇਸ਼ ਕੁਮਾਰ, ਸਹਾਇਕ ਡਾਇਰੈਕਟਰ ਮੱਛੀ ਪਾਲਣ ਸੰਗਰੂਰ। ਜਿਹੜਾ ਇੰਨਾ ਖੇੜਾ ਏਰੀਆ ਹੈ, ਇੱਕ ਉਹ ਏਰੀਆ ਜਿੱਥੇ ਜ਼ੀਰੋ ਅਰਨਿੰਗ ਲੈਂਡ ਹੈ, ਜਿੱਥੇ ਕੋਈ ਵੀ ਕਿਸਾਨਾਂ ਨੂੰ ਇਨਕਮ ਦਾ ਸਾਧਨ ਨਹੀਂ ਸੀਗਾ, ਕਿਸਾਨ ਬਹੁਤ ਗਰੀਬ ਸੀਗੇ, ਲੇਕਿਨ ਪ੍ਰਧਾਨ ਮੰਤਰੀ ਮਤਸਿਆ ਯੋਜਨਾ ਸਕੀਮ ਦੇ ਵਿੱਚ ਉਹਨਾਂ ਨੂੰ ਬਹੁਤ ਬੈਨੀਫਿਟ ਮਿਲਿਆ ਹੈਗਾ। ਉਹਨਾਂ ਵੱਲੋਂ ਝੀਂਗੇ ਦੇ ਤਲਾਬ ਬਣਾਏ ਗਏ ਨੇ, ਜਿਹੜੀ ਇਨਕਮ ਹੈਗੀ ਉਹ ਦੋ ਤੋਂ ਤਿੰਨ ਗੁਣਾ ਉਹਦੇ ਵਿੱਚ ਵਾਧਾ ਹੋਇਆ, ਲੱਖਾਂ ਰੁਪਏ ਕਿਸਾਨ ਕਮਾ ਰਹੇ ਨੇ ਤੇ ਉਹ ਖੁਸ਼ਹਾਲੀ ਦਾ ਜੀਵਨ ਜੀ ਰਹੇ ਨੇਗੇ। ਸਾਡੇ ਕਿਸਾਨ ਨੇ ਜਿਹੜੇ ਉਹ ਧੰਨਵਾਦੀ ਨੇ ਇਸ ਸਕੀਮ ਦੇ ਅਧੀਨ, ਜਿਸ ਦੇ ਨਾਲ ਉਹਨਾਂ ਨੂੰ ਬੈਨੀਫਿਟ ਮਿਲਿਆਗਾ। ਸਾਡਾ ਜਿਹੜਾ ਡਿਪਾਰਟਮੈਂਟ ਹੈਗਾ ਉਹ ਇਸ ਸਕੀਮਾਂ ਉੱਤੇ ਬਹੁਤ ਮਿਹਨਤ ਦੇ ਨਾਲ ਸਾਡੇ ਜਿਹੜੇ ਅਫੀਸਰ ਸਾਹਿਬਾਨ ਨੇ ਉਹ ਲੋਕਾਂ ਦਾ ਬੈਨੀਫਿਟ ਕਰ ਰਹੇ ਨੇ। ਜਿਹੜਾ ਇਹ ਮੱਛੀ ਪਾਲਣ ਜਾਂ ਝੀਂਗਾ ਪਾਲਣ ਦਾ ਕਿੱਤਾ ਹੈਗਾ, ਇਹਦੇ ਨਾਲ ਕਿਸਾਨਾਂ ਦੀ ਆਮਦਨ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ ਤੇ ਇਹ ਹੈਲਥ ਪੱਖੋਂ ਵੀ ਬਹੁਤ ਫਾਇਦੇਮੰਦ ਹੈ, ਕਿਉਂਕਿ ਜਿਹੜਾ ਝੀਂਗਾ ਜਾਂ ਮੱਛੀ ਹੈ ਇੱਕ ਇਹ ਪ੍ਰੋਟੀਨ ਦਾ ਬਹੁਤ ਵੱਡਾ ਸਾਧਨ ਹੈਗਾ। ਜਿਹੜਾ ਸਾਡਾ ਹੈਲਥ ਹੈਜ਼ਰਡ ਹੁੰਦਾ ਜਾ ਰਿਹਾ ਹੈਗਾ, ਉਹਦੇ ਨਾਲ ਬਹੁਤ ਹੀ ਬੈਨੀਫਿਟ ਹੋ ਰਿਹਾ। ਸਾਡੇ ਜਿਹੜੇ ਬੇਰੁਜ਼ਗਾਰ ਲੋਕ ਨੇਗੇ ਇੱਥੇ ਦੇ, ਉਹ ਜਿਹੜੇ ਬਾਹਰ ਵਿਦੇਸ਼ਾਂ ਵੱਲ ਤੁਰੇ ਜਾ ਰਹੇ ਨੇਗੇ, ਇਹ ਸਕੀਮ ਦਾ ਫਾਇਦਾ ਉਠਾ ਕੇ ਪਿੰਡਾਂ ਦੇ ਪੰਚਾਇਤੀ ਛੱਪੜਾਂ ਨੂੰ ਠੇਕੇ ਤੇ ਲੈ ਰਹੇ ਨੇ ਤੇ ਜਿਹੜੀਆਂ ਨਿੱਜੀ ਜ਼ਮੀਨਾਂ ਨੇ, ਜਿਹੜੀਆਂ ਬੇਕਾਰ ਪਈਆਂ ਨੇ, ਜ਼ੀਰੋ ਅਰਨਿੰਗ ਲੈਂਡ ਹੈ, ਉਹਨਾਂ ਵਿੱਚ ਵੀ ਫਿਸ਼ ਪੌਂਡ ਬਣਾ ਕੇ ਬੈਨੀਫਿਟ ਲੈਤੇ ਜਾ ਰਹੇ ਨੇ। ਜਿਹੜੇ ਇਹ ਸਕੀਮ ਹੈਗੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ, ਇਹਦੇ ਵਿੱਚ ਜਨਰਲ ਕੈਟਾਗਰੀ ਲਈ ਚਾਲੀ ਪਰਸੈਂਟ ਸਬਸਿਡੀ ਦਾ ਉਪਬੰਧ ਹੈਗਾ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੁਆਰਾ, ਤੇ ਜਿਹੜੇ ਸਾਡੀਆਂ ਔਰਤਾਂ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦੀ ਨੇ, ਐਸ ਸੀ ਐਸ ਟੀ ਸਾਰਿਆਂ ਲਈ ਸੱਠ ਪਰਸੈਂਟ ਸਬਸਿਡੀ ਦਾ ਉਪਬੰਧ ਕੀਤਾ ਗਿਆ ਹੈ। ਇਸ ਸਾਲ ਡਿਪਾਰਟਮੈਂਟ ਵੱਲੋਂ ਤੇਰਾਂ ਕਰੋੜ ਰੁਪਈਆ ਸਬਸਿਡੀ ਦਾ ਹਾਲ ਤੱਕ ਵੰਡਿਆ ਜਾ ਚੁੱਕਿਆ ਹੈ ਤੇ ਹੋਰ ਵੀ ਜਿਹੜੇ ਕੋਈ ਵੀ ਕਿਸਾਨ ਆਪਣਾ ਪੌਂਡ ਬਣਾ ਰਿਹਾ ਹੈਗਾ ਜਾਂ ਕਿਸੇ ਵੀ ਤਰ੍ਹਾਂ ਦੀ ਸਕੀਮ ਇਸ ਸਕੀਮ ਦੇ ਵਿੱਚ ਅਡਾਪਟ ਕਰ ਰਿਹਾ ਹੈ, ਉਹ ਸਾਰਿਆਂ ਦੇ ਲਈ ਲਗਾਤਾਰ ਜਿਹੜੀ ਸਬਸਿਡੀ ਹੈ ਸਾਡੇ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ। ਡਿਪਾਰਟਮੈਂਟ ਵੱਲੋਂ ਬਹੁਤ ਸਾਰੀਆਂ ਪ੍ਰਸਾਰ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਹਰ ਕਿਸਾਨ ਹਰ ਜ਼ਿਲ੍ਹੇ ਵਿੱਚ ਪੰਜ ਰੋਜ਼ਾ ਟ੍ਰੇਨਿੰਗ ਕੈਂਪ ਲਗਾਏ ਜਾਂਦੇ ਨੇਗੇ, ਉਹਦੇ ਵਿੱਚ ਕਿਸਾਨਾਂ ਨੂੰ ਮੱਛੀ ਪਾਲਣ ਬਾਰੇ ਤੇ ਝੀਂਗਾ ਪਾਲਣ ਬਾਰੇ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ। ਉਹਨਾਂ ਨੂੰ ਪ੍ਰਸਾਰ ਸੇਵਾ ਲਈ ਪੌਂਡਾਂ ਦੀ ਵਿਜ਼ਿਟ ਕਰਾਈ ਜਾਂਦੀ ਹੈ ਤੇ ਸਾਡੇ ਜਿਹੜੇ ਫਾਰਮਰ ਨੇਗੇ ਢੰਗ ਤਰੀਕਾ ਨੂੰ ਅਪਣਾ ਕੇ ਟੈਕਨੀਕਲੀ ਬਹੁਤ ਹੀ ਜਿਹੜਾ ਚੋਖਾ ਮੁਨਾਫਾ ਕਰ ਕਮਾ ਰਹੇ ਨੇਗੇ। ਤੇ ਸਾਡੀ ਫਾਰਮਰਾਂ ਨੂੰ ਇਹ ਸਲਾਹ ਹੈ ਕਿ ਇਹ ਬਹੁਤ ਹੀ ਘੱਟ ਮਿਹਨਤ ਵਾਲਾ ਕਿੱਤਾ ਹੈਗਾ, ਇਹਦੇ ਵਿੱਚ ਘੱਟ ਇਨਵੈਸਟਮੈਂਟ ਹੈਗਾ, ਡਿਪਾਰਟਮੈਂਟ ਵੱਲੋਂ ਬਹੁਤ ਹੀ ਫੈਸਿਲਿਟੀਆਂ ਨੇ ਤੇ ਉਹ ਇਹ ਢੰਗ ਤਰੀਕੇ ਅਪਣਾ ਕੇ ਮੱਛੀ ਪਾਲਣ ਦਾ ਧੰਦਾ ਅਪਣਾ ਕੇ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਹੁਤ ਪ੍ਰਫੁੱਲਤ ਕਰ ਰਹੇ ਨੇ।